ਉਹ ਤੁਸੀਂ ਸਾਰੇ ਮੇਰੇ ਮਗਰ ਨਾ ਆਓ ਯਾਰ, ਦੋ ਚਾਰ ਉਧਰਲੇ ਪਰੇ ਕਰੇ ਵੜ ਜਾਓ ਤਾਂ ਯਾਰ, ਉਧਰਲੇ ਖਾਂਦੋਂ ਦਾ ਸਮਾਨ ਚੱਕ ਲਿਆ। ਸਤਿ ਸ੍ਰੀ ਅਕਾਲ ਜੀ।
ਹਾਂ, ਦੱਸੋ ਕੀ ਕੰਮ ਹੈ?
ਉਹ ਕੰਮ ਨੂੰ ਕਿਹੜਾ ਇਥੋਂ ਤੋਂ ਅਸੀਂ ਮੂੰਗੀ ਦਲਾਉਣੀ ਐ। ਆਉਣ ਵਾਲੀ ਚੌਦਾਂ ਤਰੀਕ ਨੂੰ ਚੋਣ ਨਿਸ਼ਾਨ ਚੱਕਲੇ ਬੇਲਣੇ ਤੇ ਵੋਟ ਪਾਉਣੀ ਐ।
ਕੋਈ ਨਹੀਂ ਬੱਚੋ, ਕੋਈ ਨਹੀਂ, ਇਹੀ ਬੇਲਣੇ ਤੁਹਾਡੇ ਢੂਕਣੇ 'ਚ ਪੈਣਗੇ।
ਇੱਕ ਮਿੰਟ, ਆਹ ਫੜੋ ਜੀ ਪਹਿਲਾਂ। ਇਹ ਸਿਰਫ ਤੁਹਾਨੂੰ ਦਿਖਾਉਣ ਖਾਤਰ ਲਿਆਂਦਾਗਾ, ਪਰ ਹੁਣ ਅਸੀਂ ਇਹ ਦੇਣੋਂ ਹਟ ਗਏ।
ਪਰ ਹੈ ਕੀ ਇਹ?
ਇਹ ਹੈਗਾ ਲੱਕੜ ਦਾ ਮੁੰਡਾ। ਇਹ ਨਾ ਰੋਵੇ ਨਾ ਹਸਾਵੇ, ਪਰ ਤੁਹਾਨੂੰ ਅਸੀਂ ਅੱਜ ਹਸਾ ਕੇ ਜਾਵਾਂਗੇ। ਲੈ ਉਰੇ ਫੜਾ ਮੁੰਡਿਆ ਓਏ। ਆਹ ਚੱਕੋ ਜੀ, ਪਿਓਰ ਜਿਓਰ ਜੱਟ ਦਾ ਸੂਟ ਹੈਗਾ, ਪਾ ਕੇ ਚਮਕਾਰੇ ਮਾਰੋਗੇ।
ਅਸੀਂ ਕੀ ਸੂਟਾਂ ਦੇ ਭੁੱਖੇ ਆ?
ਲੈ ਕਰ ਉਰੇ ਫੜਾਓ ਮੁੰਡਿਆ, ਕਿੱਥੇ ਆ ਤੂੰ? ਆਹ ਫੜੋ ਜੀ, ਪਿਓਰ ਡੀ ਚੈਨਾ ਦਾ ਸੂਟ ਹੈਗਾ, ਜੇ ਸਮਿਆ ਕੇ ਪਾ ਲਿਆ ਨਾ ਚਮਕਾਰੇ ਮਾਰੂ ਸਾਰੇ ਪਿੰਡ 'ਚ, ਲਾਈਟਾਂ ਲਾਉਣ ਦੀ ਲੋੜ ਨਹੀਂ।
ਪਹਿਲਾਂ ਕੀ ਅਸੀਂ ਤੇਰੇ ਦਿੱਤੇ ਸੂਟ ਪਾਉਨੇ ਆ?
ਮੁੰਡਿਆ ਫੜਾ ਓਏ। ਆਹ ਫੜੋ ਜੀ ਹੀਟਰ, ਇਹ ਨਾ ਕਦੇ ਥੱਲੇ ਸਿੱਟ ਦੇ, ਟੁੱਟ ਜੂਗਾ ਇਹ। ਨਾਲੇ ਨਾ ਧੁੰਦ ਐਂ ਚੜੀ ਆਉਂਦੀ ਹੈ ਜਿਵੇਂ ਫੌਜੀ ਟੈਂਕਾਂ ਦੇ ਚੜੇ ਆਉਂਦੇ ਹੁੰਦੇ ਨੇ। ਇਹਨੂੰ ਨਾ ਕਮਰੇ 'ਚ ਛੱਡ ਕੇ, ਇਹਦੀ ਸੁੱਚ ਦੱਬ ਕੇ, ਰਜਾਈ ਦੱਬ ਕੇ ਮੌਜ ਨਾਲ ਪੈ ਜਾਓ, ਕਿਉਂਕਿ ਕੋਰਾ ਬਹੁਤ ਪੈਣਾਗਾ।
ਕੋਈ ਨਹੀਂ, ਜੇ ਚਿੱਤ ਮੰਨਿਆ ਵੋਟ ਪਾ ਦਾਂਗੇ।
ਚਿੱਤ ਚੁੱਤ ਦਾ ਨਹੀਂ ਪਤਾ ਜੀ, ਹਾੜਾ ਰੱਬ ਦਾ ਵਾਸਤਾ, ਮੈਨੂੰ ਵੋਟ ਜ਼ਰੂਰ ਪਾਇਓ। ਇੱਕ ਮਿੰਟ, ਫੋਨ ਆ ਗਿਆ। ਹਾਂਜੀ, ਹੈਲੋ। ਇਹ ਲੋਕ ਨਹੀਂ ਮੰਨਦੇ ਜੀ, ਕਿਵੇਂ ਕਰੀਏ ਜੀ? ਐਡਾ ਕੱਪ ਚੱਲ ਜੂਗਾ ਜੀ? ਦੇਖ ਲੈਣਾ ਟਰਾਈ ਕਰਕੇ ਚੱਲੂਗਾ, ਮੈਂ ਦੇਖ ਲੈਣਾ ਟਰਾਈ ਕਰਕੇ ਦੇਖ। ਅੱਛਾ ਅੱਛਾ ਜੀ, ਏਅਰਪੋਰਟ ਬਣ ਰਿਹਾ ਹੈਗਾ ਬਾਈ ਗੁਲਾਬ ਸਿੱਧੂ ਦੇ ਪਿੰਡ ਫਰਵਾਹੀ ਹੈ। ਉਹ ਬੱਲੇ ਬੱਲੇ, ਵੈਰੀ ਗੁੱਡ। ਉਹਦਾ ਖੋਖਾ ਜਿਹਾ ਕਿੱਥੋਂ ਬਣੂ ਬਾਹਰਲਾ? ਉਹ ਉਹ ਅਸੀਂ ਬਾ- ਤੁਸੀਂ ਬਾਡੀ ਕਹਿੰਦੇ ਹੋ, ਅਸੀਂ ਬਾਹਰਲਾ ਖੋਖਾ ਕਹਿ ਦਿੰਦੇ ਜੀ। ਪਿੰਡਾਂ ਵਾਲਿਆਂ ਦਾ ਤਾਂ ਕੰਮ ਇਹੀ ਹੁੰਦਾ ਜੀ, ਸਿੱਧੀ ਹਿਸਾਬ ਹੈ ਜੀ। ਕਿੱਥੋਂ ਬਣ ਰਹੀ ਜੀ ਉਹ ਫਿਰ ਬਾਡੀ? ਭਦੌੜ ਤੋਂ। ਲਓ ਜੀ, ਤੇ ਉਹ ਜਿਹੜੇ ਆਪਣੇ ਉਹਦਾ ਜਿਹੜਾ ਉੱਪਰਲਾ ਫਰ ਹੁੰਦਾ ਜੀ, ਉਹ ਕਿੱਥੇ ਬਣਦਾ ਜੀ? ਧਨੌਲੇ। ਲਓ, ਤਿਆਰ ਹੋ ਰਿਹਾ ਜੀ। ਅੱਛਾ ਅੱਛਾ, ਵੈਰੀ ਗੁੱਡ, ਵੈਰੀ ਗੁੱਡ ਜੀ। ਇਹ ਇਹ ਅਹ, ਬਸ ਥੋੜੇ ਟਾਈਮ 'ਚ ਚੱਲ ਪਊਗਾ ਜੀ ਆਹ ਵੋਟਾਂ ਤੋਂ ਦਸ ਕੁ ਦਿਨ ਮਗਰੋਂ ਜੀ। ਹੋ, ਵੈਰੀ ਗੁੱਡ ਜੀ, ਵੈਰੀ ਗੁੱਡ। ਹਾਂ ਚਲੋ ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਮੈਂ ਇੱਕ ਮਿੰਟ ਆਹ ਸੂਟ ਫੜਾ ਦਾਂ ਜੀ। ਆ ਮੈਂ ਫੜਾਉਣਾ ਜੀ, ਲਓ ਜੀ, ਆ ਸਾਰੇ ਫੜ ਲਓ ਜੀ, ਇੱਕ ਕਿਉਂ ਫੜਨਾ ਜੀ, ਲਓ। ਚਲੋ ਠੀਕ ਹੈ ਜੀ, ਅਹ ਦੇਖਿਓ ਜੀ ਹਨਾ, ਅਹ ਜੇ ਕੋਈ ਹੋ ਸਕੇ ਤਾਂ ਵੋਟ ਜ਼ਰੂਰ ਪਾਇਓ।
ਭਾਈ, ਤੁਹਾਡਾ ਚੋਣ ਨਿਸ਼ਾਨ ਕੀ ਹੈ?
ਸਾਡਾ ਚੋਣ ਨਿਸ਼ਾਨ ਹੈ ਜੀ ਬੇਲਣਾ। ਆਉਣ ਵਾਲੀ ਚੌਦਾਂ ਤਰੀਕ ਨੂੰ, ਜਾਣੀ ਕਿ ਪਰਸੋਂ ਨੂੰ ਘੁੱਗੂ ਕਢਾਇਆ ਕਰ ਦਿਓ। ਚੰਗਾ ਜੀ।
ਵੇ ਭਾਈ, ਇਹ ਹੈਲੀਕਾਪਟਰ ਜਾਂ ਭਾਦਸੋਂ ਵੀ ਖੜੂਗਾ?
ਭਾਦਸੋਂ ਤਾਂ ਤਾਂ ਖੜੂਗਾ ਜੇ ਚੜੂਗਾ। ਅਸੀਂ ਤਾਂ ਬੱਸਾਂ ਦਾ ਕਿਰਾਇਆ ਫ੍ਰੀ ਕਰ ਕਰਕੇ ਸਾਡੀ ਜੀਭ ਗਿੱਠ ਦੀ ਬਾਹਰ ਨਿਕਲੀ ਪਈ ਐ। ਭਾਲਦੀ ਐ ਜਹਾਜ਼ੜੇ।